ਮੇਰਾ ਨਾਮ ਰਾਜਵਿੰਦਰ ਕੌਰ ਆ ਕੀ ਹੋਇਆ ਜੀ ਤੁਹਾਡਾ ਮੈਂ 14 ਤਰੀਕ ਨੂੰ ਆਪਣੀ ਮਾਸੀ ਦੇ ਘਰੋਂ ਆਈਆਂ ਪਹਿਲਾਂ ਵੀ ਮੇਰੇ ਨਾਲ ਲੜਾਈ ਕੀਤੀ ਤੇ ਮੈਂ 14 ਤਰੀਕ ਨੂੰ ਮਾਸੀ ਦੇ ਘਰੋਂ ਆਈਆਂ ਉਹਨੇ ਮੇਰੇ ਨਾਲ ਕੁੱਟਮਾਰ ਕੀਤੀ ਤੇ ਮੇਰੇ ਸੱਸ ਨੇ ਨਾਨਾ ਨੇ ਤੇ ਮੇਰੇ ਘਰ ਵਾਲੇ ਨੇ ਕੀ ਨਾਮ ਹੈ ਸੱਸ ਦਾ ਨਾਮ ਸ਼ਰਨਜੀਤ ਕੌਰ ਹੈ ਨਾਨਾ ਦਾ ਨਾਮ ਮਨਪ੍ਰੀਤ ਕੌਰ ਹੈ ਤੇ ਉਹ ਮਾਲਪੁਰ ਵੀ ਆਈ ਆ ਤੇ ਘਰ ਵਾਲੇ ਦਾ ਨਾਮ ਇਕਬਾਲ ਸਿੰਘ ਹੈ ਫਿਰ ਉਨੀ ਮੇਰੇ ਕੁੱਟਮਾਰ ਕਰਨ ਤੋਂ ਬਾਅਦ ਉਨੀ ਮੇਰੀਆਂ ਲੱਤਾਂ ਵਾਂਹ ਫੜੀਆਂ ਤੇ ਮੈਂ ਆਪਣੀ ਜਾਨ ਛੁੜਾ ਕੇ ਗਵਾਂਡੀਆਂ ਦੇ ਘਰ ਭੱਜੀਆਂ ਤੇ ਉਨੇ ਮੈਨੂੰ ਪਾਣੀ ਪਲਾਇਆ ਉਨੇ ਮੈਨੂੰ ਪੁੱਛਿਆ ਕਿ ਪੋਤਾ ਤੂੰ ਘਰ ਆ ਗਈਆਂ ਉਹ ਸੰਟੀ ਦਾ ਨਾਮ ਬਿੰਦਰ ਆ ਤੇ ਮੈਂ ਉਥੋਂ ਮੈਨੂੰ ਇਹ ਫੇ ਦੋਨੇ ਛਣੇ ਲੈ ਆਏ ਆ ਮੇਰਾ ਘਰ ਵਾਲਾ ਤੇ ਮੇਰੀ ਸੱਸ ਅੰਲੀਆਂ ਤੋਂ ਬਾਅਦ ਉਨੇ ਮੇਰੇ ਮੂੰਹ ਦੇ ਵਿੱਚ ਜ਼ਹਿਰ ਪਾਈ ਆ ਨਨਾਨੇ ਜਰਮਲ ਤੋਂ ਬਾਅਦ ਨਾ ਨਾ ਮੇਰੇ ਚਪੇੜਾ ਕਾਫੀ ਛੱਡੀਆਂ ਉਸ ਤੋਂ ਬਾਅਦ ਮੈਨੂੰ ਕੁਝ ਨਹੀਂ ਪਤਾ ਕਿ ਮੈਨੂੰ ਕੀ ਹੋਇਆ ਕਿ ਨਹੀਂ ਹੋਇਆ ਮੈਡਮ ਇਸ ਤੋਂ ਪਹਿਲਾਂ ਵੀ ਕੁਝ ਹੋਇਆ ਹੈ ਜਾਂ ਪਹਿਲੀ ਵਾਰੀ ਐਕਟੀਵਿਟੀ ਹੈ ਨਹੀਂ ਪਹਿਲਾਂ ਵੀ ਹੋਇਆ ਪਹਿਲਾਂ ਮੈਂ ਆਪਣੇ ਘਰਦਿਆਂ ਨੂੰ ਨਹੀਂ ਦੱਸਦੀ ਸੀ ਕਿਉਂਕਿ ਮੇਰੇ ਮਾਪੇ ਹੈ ਨਹੀਂ ਸੀ ਕਿ ਮੈਂ ਮਾਸੀਆਂ ਨੇ ਪਾ ਲਈ ਸੀ ਕਿ ਮੈਂ ਮਾਸੀਆਂ ਨੂੰ ਕੁਝ ਨਹੀਂ ਸੀ ਦੱਸਦੀ ਹੁੰਦੀ ਬਟ ਹੁਣ ਉਹ ਨਹੀਂ ਕੁਝ ਜ਼ਿਆਦਾ ਹੀ ਕਰਤਾ ਸੀਗਾ ਮੇਰੀ ਮਾਸੀਆਂ ਨੂੰ ਵੀ ਬਾਰੋਂ ਫੋਨ ਆਇਆ ਕਿ ਤੁਹਾਡੀ ਕੁੜੀ ਮਾਰ ਦਿੱਤੀ ਗਈ ਆ ਕੀ ਮੰਨ ਕਰਦੇ ਹੋ ਮੈਨੂੰ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਕਿਉਂਕਿ ਅੱਜ ਮੇ ਨਾਲ ਹੋਇਆ ਕੱਲੂ ਕਿਸੇ ਹੋਰ ਦੀ ਧੀ ਤੇ ਇਹ ਨਾ ਹੋਊ ਬਖ ਇਸ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਕਿਉਂਕਿ ਮੇਰੇ ਘਰ ਵਾਲੇ ਦਾ ਬਾਹਰ ਰਿਲੇਸ਼ਨ ਚੱਲ ਰਿਹਾ ਸੀ ਬਹੁਤ ਘੜ ਦੀ ਕੁੜੀ ਨਾ ਉਹੀ ਮੈਨੂੰ ਕਹਿੰਦੀ ਆ ਕਿ ਇਹਨਾਂ ਕਟਮਾਰ ਕਰ ਤੇ ਇਹ ਤੋਂ ਡਿਵੋਰਸ ਲੈ ਮੈਂ ਤੇਨਾਂ ਵਿਆਹ ਕਰਵਾਉਣਾ ਆ ਬੈਨੀਫੀਸ਼ੀਅਨ ਜਿਹੜਾ ਚੱਲ ਰਿਹਾ ਸੀ ਕਦੋਂ ਦਾ ਤੁਹਾਨੂੰ ਪਤਾ ਲੱਗਿਆ ਕਿ ਰਿਲੇਸ਼ਨ ਮੈਨੂੰ ਤਾਂ ਇਹਨੇ ਥੋੜੇ 3-4 ਮਹੀਨੇ ਹੋਏ ਆ ਪਤਾ ਲੱਗਦੇ ਜਿਵੇਂ ਮੈਂ ਬੋਲਦੀ ਸੀ ਕਿ ਉਹਨੂੰ ਛੱਡ ਦੇ ਕਹਿੰਦਾ ਉਹਨੂੰ ਨਹੀਂ ਛੱਡ ਮੇਰਾ ਨਾਮ ਰਾਜਵਿੰਦਰ ਕੌਰ ਜਿਹੜਾ ਪਿੰਡ ਦਾ ਮੇਰਾ ਪਿੰਡ ਹੈਗਾ ਯਾ ਪੱਟੀ ਪੱਟੀ ਮੇਰੇ ਪੇਕੇ ਆ ਮੇਰੇ ਮੈਰਜ ਹੋਇਆ ਕਿਲਾ ਬਰੂਨ ਚ ਪਰ ਹੁਣ ਮੈਂ ਪੱਟੀ ਰਹਿਨੀ ਕਿਉਂਕਿ ਮੇਰੇ ਉੱਤੇ ਮੰਮੀ ਡੈਡੀ ਹੋਇਆ ਸੀਗਾ ਤੁਸੀਂ ਕੁੜੀ ਇਹ ਮੇਰੀ ਭਾਣਜੀ ਆ ਸਰ ਪਰ ਇਹਦੇ ਨਾਲ ਕੁੱਟਮਾਰ ਹੁੰਦੀ ਸੀ ਇਹਨੇ ਕਦੇ ਸਾਨੂੰ ਅੱਜ ਤਾਈਂ ਦੱਸਿਆ ਨਹੀਂ ਤਾਂ ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ ਸਾਨੂੰ ਬਾਹਰੋਂ ਲੋਕਾਂ ਦੇ ਮਤਲਬ ਉਹ ਲੋਕਾਂ ਨੇ ਸਾਨੂੰ ਫੋਨ ਕੀਤਾ ਕਿ ਉਹਨਾਂ ਨੇ ਰਾਤ ਦੇ ਤੁਹਾਡੀ ਕੁੜੀ ਨੂੰ ਕੁੱਟਮਾਰ ਦਿੱਤਾ ਆ ਤਾਂ ਉਹ ਮੌਜ ਮੋਕ ਚੁੱਕੀ ਆ ਵੀ ਤੁਸੀਂ ਪਹੁੰਚ ਜਾਓ ਮੈਨੂੰ ਯਕੀਨ ਨਹੀਂ ਸੀ ਹੁੰਦਾ ਮੈਂ ਕਦੇ ਕਿਸੇ ਨੂੰ ਫੋਨ ਕਰਕੇ ਕਿਸੇ ਨੂੰ ਫੋਨ ਕਰ ਫਿਰ ਅਸੀਂ ਪਹੁੰਚੇ ਆਂ ਅਸੀਂ ਕੁੜੀ ਨੂੰ ਲੈ ਕੇ ਇੱਥੇ ਆਏ ਆਂ ਤਾਂ ਇੱਥੇ ਦਾ ਇਲਾਜ ਕਰਾਉਣੇ ਪਏ ਆਂ ਤਾਂ 2-3 ਦਿਨ ਹੋ ਗਏ ਆ ਇਹਨੂੰ ਤਾਂ ਬਿਲਕੁਲ ਸੁੱਤ ਨਹੀਂ ਸੀ ਉਹਨਾਂ ਨੇ ਇੰਨੀ ਕੁੱਕੁੱਟੀ ਆ ਤਾਂ ਇਹਨੂੰ ਕੁੱਟ ਕੇ ਜ਼ਹਿਰ ਪਲਾਈਓ ਜਿੱਤੇ ਸ਼ਿਕਾਇਤ ਵੀ ਕੀਤੀ ਜੀ ਤੁਸੀਂ ਇਸ ਸਮੇਂ ਵਿੱਚ ਹਾਂਜੀ ਇਸ ਸਮੇਂ ਵਿੱਚ ਸ਼ਿਕਾਇਤ ਵੀ ਕੀਤੀ ਹੈ ਪਰਚਾ ਕਿਟਾਇਆ ਹਾਂਜੀ ਅਸੀਂ ਪਰਚਾ ਕਟਾ ਦਿੱਤਾ ਹੈ ਹਾਂਜੀ ਦੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਆ ਜੇ ਉਹ ਅੱਜ ਸਾਡੀ ਧੀ ਦੇ ਨਾਲ ਹੋਇਆ ਕਿਸੇ ਦੀ ਧੀ ਦੇ ਨਾਲ ਵੀ ਨਾ ਹੋਵੇ ਹੈ ਨਾ ਤਾਂ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਾਨੂੰਨੀ ਤੌਰ ਤੇ ਉੱਤੇ ਤੇ ਜਿਸ ਜਨਾਨੀ ਦੇ ਨਾਲ ਉਹਦੇ ਰਿਲੇਸ਼ਨ ਹੋ ਅੱਜ ਇਸ ਜਨਾਨੀ ਨੇ ਸਾਡੀ ਧੀ ਦਾ ਘਰ ਪਟਿਆ ਆ ਉਸ ਜਨਾਨੀ ਨੂੰ ਵਿੱਚ ਨਾਲ سزا ਮਿਲਣੀ ਚਾਹੀਦੀ ਮਨੇ ਇੱਕ ਬੂਨ ਪਲਨ ਦਾ ਮਾਮਲਾ ਸੀ ਐਸੀ ਕੀ ਸੀ ਮੰਗ ਆ ਉਹਦੇ ਵਿੱਚ ਨਾ ਇੱਕ ਲੱਗੀ ਪ੍ਰਿਯੰਕਾ ਨੇ ਦੱਸਿਆ ਸੀ ਤਾਂ ਕਿ ਉਹਨੂੰ ਉਹਦੇ ਇਨਲੌਸ ਬਿਲੋਂ ਜਾਇਦ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹ ਦੋ ਦਿਨ ਚ ਠੀਕ ਨਹੀਂ ਸੀ ਲੜਕੀ ਤੇ ਉਹਦਾ ਅਨਫਿਟ ਦਿੱਤਾ ਸੀ ਡਾਕਟਰ ਉਸ ਨੂੰ ਜੋ ਜਿਸ ਤਰ੍ਹਾਂ ਦੀ ਉਹ ਬਿਆਨ ਦੇਗੀ ਤੇ ਦੇ ਰਹੀ ਹੈ ਇਨ ਫੈਕਟ ਚਲੇ ਸੀ ਸਭ ਉਥੇ ਬੈਠੇ ਨੇ ਤੇ ਉਸੇ ਸਾਥ ਵੀ ਆਪਾਂ ਕਾਰਵਾਈ ਅਮਲ ਦੇਸ਼ ਕਰਨ